ਆਪਣੇ ਵੀਰਾਂ ਕਿਸਾਨਾਂ ਦੀ ਗੱਲਬਾਤ ਕਰ ਰਹੇ ਸੀ ਬਾਈ, ਉਹਨਾਂ ਨੂੰ ਕਿਸੇ ਪਾਸੇ ਤੋਂ ਕੋਈ ਰਾਹਤ ਮਿਲੂ ਕਿ ਨਹੀਂ। ਮੁਆਵਜ਼ੇ ਦੀ ਗੱਲ ਮਿੰਟੂ ਜੀ ਹੋ ਗਈ ਹੈ, ਪਰ ਨਾਲ ਨਾਲ ਇੱਕ ਗੱਲ ਹੋਰ ਮਾਨ ਸਾਹਿਬ ਨੇ ਕਹੀ ਸੀ ਕਿ ਬਾਈ ਜਿਸ ਦਾ ਖੇਤ ਤੇ ਉਸੇ ਦੀ ਰੇਤ, ਉਹਨੂੰ ਅਸੀਂ ਰੇਤ ਵੇਚਣ ਦਾ ਮੌਕਾ ਦੇਵਾਂਗੇ, ਇਜਾਜ਼ਤ ਦੇਵਾਂਗੇ। ਉਹਦੇ ਬਾਰੇ ਵੀ ਅਸਪਸ਼ਟਤਾ ਹੀ ਹੈ ਅਜੇ ਤੱਕ, ਉਹ ਵੀ ਕਲੀਅਰ ਨਹੀਂ ਕਿ ਕਿੰਨੀ ਕੁ ਰੇਤ ਕਿਵੇਂ ਵੇਚ ਸਕਦਾ ਹੈ, ਉਹ ਬੰਦਾ ਡਾਇਰੈਕਟ ਵੇਚ ਸਕਦਾ ਹੈ ਕਿ ਕੋਈ ਵਿੱਚ ਵਪਾਰੀ ਹੋਏਗਾ, ਕਿਸ ਤਰ੍ਹਾਂ ਵੇਚੀ ਜਾਏਗੀ। ਤੇ ਇੱਕ ਉਹ ਤੈਅ ਵੀ ਕਹਿ ਰਹੇ ਨੇ ਕਿ ਇੱਕ ਤੈਅਸ਼ੁਦਾ ਇੱਕ ਕਹਿ ਲਓ ਕਿ ਹੱਦ ਇਹਨਾਂ ਨੇ ਰੱਖੀ ਹੋਈ ਕਿ ਇੰਨੀ ਕੀ ਤੁਸੀਂ ਵੇਚ ਸਕਦੇ ਹੋ, ਤੇ ਇੱਕ ਸਮਾਂ ਵੀ ਨਿਰਧਾਰਤ ਕੀਤਾ ਹੋਇਆ। ਇਹਦੇ ਬਾਰੇ ਵੀ ਸਪਸ਼ਟ ਕਰਿਓ ਥੋੜ੍ਹਾ ਜਿਹਾ ਗੱਲ, ਕਿਉਂਕਿ ਇਹ ਵੀ ਅੱਧੀ ਅਧੂਰੀ ਹੈ, ਲੋਕ ਅਜੇ ਇਹਦੇ 'ਚ ਵੀ ਕਨਫਿਊਜ਼ ਨੇ।
ਵੇਖੋ, ਗੱਲ ਸਰ ਇਹ ਆ ਕਿ ਜਿਹਦਾ ਖੇਤ ਉਸੇ ਦੀ ਰੇਤ,
ਹੂੰ
ਉਹਦਾ ਹਦਾਇਤਨਾਮਾ ਆ ਗਿਆ, ਡਾਇਰੈਕਸ਼ਨਸ ਆ ਗਈਆਂ ਨੇ। ਉਹ ਲੈਟਰ ਸ਼ਾਇਦ ਪਰਸੋਂ ਜਾਰੀ ਕਰ ਦਿੱਤਾ ਸੀ ਇਹਨਾਂ ਨੇ।
ਜੀ। ਹੂੰ
ਉਹਦੇ ਵਿੱਚ ਦੱਸ ਦਿੱਤਾ ਇਹਨਾਂ ਨੇ ਕਿ ਵੀ ਮਤਲਬ ਕਿ 3 ਫੁੱਟ ਤੱਕ ਹੈ ਸ਼ਾਇਦ ਕਿ ਉਹ ਰੇਤਾ ਚੁੱਕੀ ਜਾ ਸਕਦੀ ਹੈ।
ਜੀ।
ਬਾਕੀ ਉਹਦੇ 'ਚ ਇੱਕ ਚੀਜ਼ ਇਹਨਾਂ ਨੇ ਇਹ ਵੀ ਸਪਸ਼ਟ ਕਰ ਦਿੱਤੀ ਆ ਕਿ ਭਾਈ ਤੈਅ ਹੱਦ ਤੋਂ
ਹੂੰ
ਕੋਈ ਰੇਤਾ ਜ਼ਿਆਦਾ ਨਾ ਪੁੱਟੇ, ਜੇ ਕੋਈ ਪੁੱਟੇ ਤੇ ਉਹਦੇ ਵਾਸਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾਵੇ। ਉਹਦੇ ਲਈ ਅਧਿਕਾਰੀ ਵੀ ਨਿਯੁਕਤ ਕੀਤੇ ਜਾਣਗੇ, ਮਤਲਬ ਕਿ ਉਸ ਏਰੀਏ ਦੇ ਵਿੱਚ।
ਜੀ। ਹੂੰ
ਇਹ ਮੋਟੀ-ਮੋਟੀ ਕਹਿ ਲਓ ਕਿ ਆਪਾਂ ਤਸਵੀਰ ਦੇਖਦੇ ਹਾਂ ਇਸ ਮਾਮਲੇ ਦੀ।
ਜੀ।
ਪਰ ਸੂਖਮ ਸਾਹਿਬ, ਇੱਕ ਦੋ ਗੱਲਾਂ ਜਿਹੜੀਆਂ ਨੇ ਨਾ, ਉਹ ਬੜੀਆਂ ਮਤਲਬ ਕਿ ਇਸ ਸਾਰੇ ਹਦਾਇਤਨਾਮੇ ਨੂੰ ਪੜ੍ਹ ਕੇ ਤੇ ਉਹ ਤੁਹਾਡੇ ਸਾਹਮਣੇ ਸਿਰ ਚੁੱਕ ਲੈਂਦੀਆਂ ਨੇ। ਉਹ ਇਹ ਆ ਕਿ ਇੱਕ ਤੇ ਜਿੱਦਾਂ ਹੁਣ ਵੇਖੋ, ਛੋਟਾ ਕਿਸਾਨ ਹੈ ਜਿਹੜਾ, ਉਹਨੇ ਆਪ ਤੇ ਕੀ ਉੱਥੇ ਢੋਆ ਢੁਆਈ ਤੇ ਕੀ ਭਰਾ ਭਰਾਈ ਕਰਨੀ ਆ, ਕਿਉਂਕਿ ਤੁਹਾਨੂੰ ਪਤਾ ਮਸ਼ੀਨਰੀ ਬੜੀ ਚਾਹੀਦੀ ਆ।
ਹੂੰ ਜੀ।
ਫਿਰ ਲੋਕਲ ਏਰੀਏ ਦੇ ਵਿੱਚ ਤੇ ਸੈਂਡ ਦੀ ਡਿਮਾਂਡ ਹੀ ਨਹੀਂ ਰਹਿਣੀ, ਕੰਸਟਰਕਸ਼ਨ ਵਗੈਰਾ ਪ੍ਰਭਾਵਿਤ ਇਲਾਕਿਆਂ 'ਚ ਤੇ ਬੰਦ ਆ, ਉਹ ਡਿਮਾਂਡ ਨਹੀਂ ਨਿਕਲਣੀ, ਤਾਂ ਤੁਸੀਂ ਬਾਹਰੀ ਇਲਾਕੇ 'ਚ ਲੈ ਕੇ ਜਾਓਗੇ ਤਾਂ ਉਹ ਇੱਕ ਖਰਚੀਲਾ ਪ੍ਰੋਸੈਸ ਹੈ ਸਾਰਾ ਕਿ ਤੁਸੀਂ ਰੇਤਾ ਮਸ਼ੀਨਾਂ ਦੇ ਨਾਲ ਟਰਾਲੀਆਂ 'ਚ, ਟਰੱਕਾਂ 'ਚ ਜਿੱਥੇ ਵੀ ਭਰਨੀ ਆ, ਤਾਂ ਫਿਰ ਭਰ ਕੇ ਉਹਨੂੰ ਤੁਸੀਂ ਲਾਂਭੇ ਲੈ ਕੇ ਜਾਣਾ।
ਬਿਲਕੁਲ। ਹੂੰ ਹੂੰ ਜੀ। ਹੂੰ ਹੂੰ ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਠੀਕ ਆ, ਜਿਹੜਾ ਤੇ ਕੋਈ ਬੰਦਾ ਸੁੱਖ ਸਾਧਨ ਵਾਲਾ ਹੈਗਾ ਉਹ ਤੇ ਇਹ ਕੰਮ ਕਰ ਸਕਦਾ, ਨਹੀਂ ਤਾਂ ਵਪਾਰੀ ਹੀ ਐਕਟਿਵ ਹੋਣ ਦੀ ਸੰਭਾਵਨਾ ਹੈ ਕਿ ਵਪਾਰੀ ਜਿਹੜਾ ਹੈ ਉਹ ਇਹਨਾਂ ਖੇਤਾਂ ਦੇ ਵਿੱਚੋਂ ਆ ਕੇ ਸੈਂਡ ਕੱਢੇਗਾ।
ਜੀ।
ਹੋ ਸਕਦਾ ਕਿਸਾਨਾਂ ਨੂੰ ਕੋਈ ਥੋੜਾ ਬਹੁਤਾ ਉਹਦੇ ਨਾਲ ਆਰਥਿਕ ਠੁੰਮਣਾ ਮਿਲ ਜਾਵੇ।
ਹੂੰ
ਪਰ ਉਹਦੇ 'ਚ ਇੱਕ ਚੀਜ਼ ਅੱਗੇ ਜਾ ਕੇ ਜੋ ਮੈਨੂੰ ਮਤਲਬ ਕਹਿ ਲਓ, ਹਾਲਾਂਕਿ ਉਹਨੂੰ ਮੈਂ ਸੰਭਾਵੀ ਗਿਣਦਾ, ਜੋ ਮੈਨੂੰ ਸੰਭਾਵਨਾ ਦਿਖਦੀ ਹੈ ਕਿ ਇਹਦੇ ਨਾਲ ਨਾ ਕੁਝ ਚੀਜ਼ਾਂ ਹੋਰ ਆਉਂਦੀਆਂ, ਜਿਵੇਂ ਪੱਥਰ ਆ ਗਈ, ਫਿਰ ਗ੍ਰੇਵਲ ਜਾਂ ਮੋਟਾ ਪੱਥਰ।
ਹੂੰ ਜੀ।
ਉਹ ਕੀ ਆ ਕਿ ਜਿਹੜਾ NHAI ਦਾ ਕੋਈ ਪ੍ਰੋਜੈਕਟ ਚੱਲਦਾ ਹੈ, ਉਹਨਾਂ ਨੂੰ ਬੜੀ ਸੌਖ ਹੋ ਜਾਏਗੀ, ਕ੍ਰਸ਼ਰਾਂ ਨੂੰ ਬੜੀ ਸੌਖ ਹੋ ਜਾਏਗੀ ਕਿ ਉਹ ਬੜੇ ਮਤਲਬ ਕਿ ਇਸ ਚੱਕਰ ਦੇ ਵਿੱਚ ਕਹਿ ਲਓ ਕਿ K4 permit ਸ਼ਾਇਦ ਆ ਸਕਦਾ।
ਹੂੰ ਜੀ।
ਉਹ ਪਰਮਿਟ ਹੁੰਦੇ ਨੇ, ਜਿੱਦਾਂ ਮਤਲਬ ਇੱਕ ਆਮ ਆਪਾਂ ਕੋਈ ਮਿਨਰਲ ਲੈਂਦੇ, ਹਾਸਲ ਕਰਦੇ ਹਾਂ ਜਾਂ ਡੀਸਿਲਟਿੰਗ ਵਗੈਰਾ, ਉਹ ਪਰਮਿਟ ਹੁੰਦੇ K1, K2, K3, ਹਾਂਜੀ, K4 ਲਿਆਂਦਾ ਜਾ ਸਕਦਾ।
ਹਾਂਜੀ। ਹਾਂ, ਤੁਸੀਂ ਜ਼ਿਕਰ ਕੀਤਾ ਸੀ ਪਹਿਲਾਂ ਵੀ ਜਿਹੜਾ।
ਉਹਦੇ 'ਚ ਮੇਰੇ ਖਿਆਲ ਦੇ ਨਾਲ ਕਿਸਾਨਾਂ ਦੇ ਨਾਲੋਂ NH ਤੇ ਕ੍ਰੈਸ਼ਰ ਜਿਹੜੇ ਲਾਗੇ ਬੰਨੇ ਵਾਲੇ ਹੋਣਗੇ, ਉਹਨਾਂ ਨੂੰ ਜ਼ਿਆਦਾ ਫਾਇਦਾ ਹੋ ਸਕਦਾ ਇਹਨਾਂ ਚੀਜ਼ਾਂ ਦਾ।
ਜੀ। ਹੂੰ
NHA ਤੇ ਇੱਕ ਬੜੀ ਵੱਡੀ ਗੇਮ ਖੇਡ ਰਹੀ ਹੈ, ਉਹ ਮੈਂ ਕਦੇ ਉਹਦੇ ਤੇ ਕੰਮ ਕਰਕੇ ਤੇ ਨਤੀਜਾ ਕੱਢ ਕੇ ਦੱਸਾਂਗਾ। ਉਹ ਤਾਂ ਬੜਾ ਪੰਜਾਬ ਦੇ ਵਿੱਚ ਤੇ ਬੜਾ ਉਹਨਾਂ ਦਾ ਸੂਤ ਆਇਆ।
ਹੂੰ ਜੀ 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 ਜੱਟ ਫਾਇਰ ਜੀ ਕਹਿ ਰਹੇ ਕਿ ਖੇਤ ਚੋਂ ਖਰੀਦਣ ਦੀ ਇਜਾਜ਼ਤ ਦਿੱਤੀ ਜਾਵੇ, ਜਿੱਦਾਂ ਪਹਿਲਾਂ ਦਰਿਆ ਚੋਂ ਲੈ ਕੇ ਆਉਣ ਦੀ ਸੀ ਕਹਿੰਦੇ।
ਹਾਂਜੀ ਬਿਲਕੁਲ ਜੀ।
ਤੇ
ਇਹ ਚੀਜ਼ਾਂ ਦਾ ਨਾ ਮੈਂ ਇੱਕ ਬਹੁਤ ਵੱਡੇ ਅਧਿਕਾਰੀ ਨਾਲ ਇੱਕ ਵਾਰੀ ਬੈਠਾ ਸਾਂ ਤੇ ਇਤਫਾਕਨ ਮਾਈਨਿੰਗ ਦੇ ਵਿੱਚ ਉਹਨਾਂ ਦੇ ਕੋਲ ਬਹੁਤ ਵੱਡਾ ਅਹੁਦਾ ਸੀਗਾ, ਤਾਂ ਉਹਨਾਂ ਨੇ ਯਾਰ ਬੜੀ IS ਮਤਲਬ ਕਿ ਟੌਪਰ ਸੀਗੇ, ਯੰਗ ਤੁਹਾਡੇ ਵਾਂਗੂ।
ਹੂੰ
ਉਹਨਾਂ ਨੇ ਕਿਹਾ ਯਾਰ ਮਿੰਟੂ, ਮਤਲਬ ਕਿ ਇਹ ਕੁਦਰਤ ਹੈ, ਕੁਦਰਤ ਲਿਆ ਰਹੀ ਹੈ, ਇੱਕ ਕੁਦਰਤ ਦਾ ਸਾਈਕਲ ਆ ਇਹ, ਠੀਕ ਹੈ, ਵੀ ਸਾਡਾ ਨਾ ਹੁਣ ਜ਼ਿਆਦਾ ਐਕਟਿਵਿਜ਼ਮ ਜਿਹੜਾ ਕਿ ਵਾਤਾਵਰਨ ਵਾਤਾਵਰਨ, ਤੇ ਕਹਿੰਦੇ ਵੀ ਇੱਕ ਗਰੀਬ ਬੰਦੇ ਦਾ ਸਾਰੀ ਜ਼ਿੰਦਗੀ ਜਿਹੜਾ ਲੋਅਰ ਮਿਡਲ ਕਲਾਸ, ਉਹਦਾ ਸੁਪਨਾ ਹੁੰਦਾ ਘਰ।
ਜੀ। ਹੂੰ ਜੀ ਬਿਲਕੁਲ।
ਅਸੀਂ ਉਹ ਵੀ ਤਾਂ ਵੇਖੀਏ ਕਿ ਹਰੇਕ ਬੰਦਾ ਇੱਕ ਘਰ ਬਣਾਉਣ ਜੋਗਾ ਹੋਵੇ, ਵਿੱਚ ਜਿਵੇਂ ਹੁਣ ਮਤਲਬ ਕਿ ਲੋਹਾ ਹੈ ਜਾਂ ਸੀਮੈਂਟ ਹੈ, ਉਹ ਚੀਜ਼ਾਂ ਉੱਤੋਂ ਰੇਟ ਫਿਕਸ ਰੱਖਦੀਆਂ ਨੇ ਮਤਲਬ।
ਹੂੰ
ਪਰ ਇਹ ਜਿਹੜਾ ਸੈਂਡ ਵਾਲਾ ਸਾਰਾ ਸਿਸਟਮ ਆ, ਇਹ ਕੀ ਆ ਕਿ ਲੋਕਲ ਏਰੀਏ ਦੀ ਡਿਮਾਂਡ ਜਾਂ ਕੁਦਰਤ ਦਾ ਜੋ ਵੀ ਹੁੰਦਾ ਉੱਥੇ ਚੱਕਰ, ਉਹਦੇ ਮੁਤਾਬਕ ਆਉਂਦੀਆਂ ਜਾਂਦੀਆਂ ਨੇ।
ਹੂੰ ਜੀ। ਹੂੰ
ਤਾਂ ਉੱਤੇ ਬੈਠੇ ਬੰਦੇ ਸੁਪਰੀਮ ਕੋਰਟ 'ਚ, NGT 'ਚ, ਉਹ ਆਪਦੇ ਹਿਸਾਬ ਕਿਤਾਬ ਨਾਲ ਚੱਲੀ ਜਾਂਦੇ ਆ। ਤੇ ਉਹ ਅਫਸਰ ਵੀ ਇਸ ਗੱਲ ਤੇ ਸਹਿਮਤ ਸੀ ਕਿ ਜਿੱਦਾਂ ਪਹਿਲਾਂ ਚੱਲਦਾ ਸੀ ਕੰਮ, ਉਹੀ ਚੱਲਣਾ ਚਾਹੀਦਾ, ਕਿ ਲੋਕ ਆਪਣੇ ਪੱਧਰ ਤੇ ਹੀ ਜਿੰਨੀ ਕੁ ਵਰਤਣ ਜੋਗੀ ਉਹਨਾਂ ਨੂੰ ਇਹ ਚੀਜ਼ ਚਾਹੀਦੀ ਆ, ਉਹ ਕੱਢ ਸਕਦੇ ਹੋਣ।
ਹੂੰ ਜੀ। ਹੂੰ
ਮਤਲਬ ਕਿ ਅਫਸਰਾਂ ਦਾ ਵੀ ਸੋਚਣਾ ਇਹੋ ਆ। ਉਹ ਕਹਿੰਦੇ ਇੰਨੇ ਨਿਯਮ ਨੇ, ਇੰਨੇ ਨਿਯਮ ਬਣਾ ਦਿੱਤੇ ਕਿ ਉੱਥੋਂ ਹੀ ਸ਼ਬਦ ਨਿਕਲ ਆਇਆ ਕਿ ਬਈ ਆਹ ਮਾਫੀਆ, ਫਲਾਂ ਮਾਫੀਆ ਜੀ।
ਜੀ। ਜੀ ਜੀ ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ, ਮਿਹਰਬਾਨੀ ਦੀਪ ਕਲੇਰ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ ਵੀ ਬਹੁਤ ਸ਼ੁਕਰੀਆ। ਇੱਕ ਉਮੀਦ ਬਾਈ ਜੀ, ਬਹੁਤ ਸ਼ੁਕਰੀਆ ਤੁਹਾਡਾ ਵੀ, ਬਹੁਤ ਮਿਹਰਬਾਨੀ ਜੀ। ਬਸਰਾ ਸਾਹਿਬ ਕਹਿ ਰਹੇ ਨੇ ਕਿ ਕਿਸਾਨ ਹੁਣ ਕਹਿੰਦੇ ਰੇਤ ਵੇਚੇਗਾ ਕਿ ਆਪਣੀ ਕਿਸਾਨੀ ਕਰੇਗਾ, ਪਰ ਕਿਸਾਨੀ ਕਰਨ ਵਾਸਤੇ ਪਹਿਲਾਂ ਖੇਤ ਤਿਆਰ ਕਰਨੇ ਬੜੇ ਜ਼ਰੂਰੀ ਨੇ ਜੀ। ਦਲਜੀਤ ਸਿੰਘ ਸੰਧੂ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਹੜ੍ਹ ਪੀੜਤਾਂ ਨੂੰ ਪੈਸੇ ਵੰਡਣ ਦੀ ਪਹਿਲ ਕਦਮੀ ਕਰਕੇ ਕਹਿੰਦੇ ਲੋਕਾਂ ਦੇ ਵਿੱਚ ਚਰਚਾ ਕਰਵਾ ਦਿੱਤੀ। ਹਾਂਜੀ ਬਿਲਕੁਲ, ਆਪਾਂ ਇਸ ਤੇ ਗੱਲ ਕੀਤੀ ਸੀ ਉਸ ਦਿਨ। ਜਟਵੈੜ ਜੀ ਕਹਿ ਰਹੇ ਨੇ ਕਿ ਪੰਜਾਬ 'ਚ ਰਾਜਨੀਤੀ ਪੰਜਾਬ ਦੇ ਅਸਲ ਮੁੱਦਿਆਂ ਤੇ ਹੋਣ ਦੀ ਬਜਾਏ ਕਹਿੰਦੇ ਹੋਰ ਹੀ ਇਹ ਖਲਾਰਾ ਪਾ ਕੇ ਬੈਠ ਜਾਂਦੇ ਨੇ। ਤੇ ਪਾਲੀਆ ਸਾਹਿਬ, ਤੁਸੀਂ ਜਿਹੜਾ ਕਮੈਂਟ ਕਰ ਰਹੇ ਹੋ ਕਿ 2.5 ਕਿਲੋ ਦਾ ਹੱਥ ਵਾਲਾ ਇੱਕ ਦੇਖਿਆ ਮੈਂ, ਉਹ ਪ੍ਰੈਸ ਕਾਨਫਰੰਸ ਹੀ ਬੁਲਾ ਕੇ ਉਹਨੇ ਹੋਰ ਹੀ ਖਲਾਰਾ ਪਾ ਲਿਆ। ਆਪਾਂ ਇਸ ਤੇ ਗੱਲਬਾਤ ਕਰਾਂਗੇ।
ਕਿੰਨੇ ਜੀ?
ਸ਼ਾਇਦ ਕੋਈ ਰਾਜਾ ਕਿੰਗ ਪਤਾ ਨਹੀਂ ਕੁਛ ਇੱਦਾਂ ਨਾਮ ਸੀ, ਉਹ ਪ੍ਰੈਸ ਕਾਨਫਰੰਸ ਬੁਲਾਉਂਦਾ ਉਹ, ਤੇ ਉਹਦੇ ਵਿੱਚ ਉਹ ਕਹਿੰਦਾ ਕਿ 2.5 ਕਿਲੋ ਦਾ ਹੱਥ ਹੈ, ਜਿਹੜਾ ਕੋਈ ਬਾਹਰ ਦਾ ਬੰਦਾ ਆਇਆ ਜਿਹੜਾ ਮੇਰੇ ਮਸਲੇ ਤੋਂ ਬਾਹਰ ਬੋਲੂਗਾ ਤੇ ਉਹਨੂੰ ਮੈਂ ਬਾਹਰ ਭਜਾ ਦੇਣਾ।
ਸੰਨੀ ਦਿਓਲ?
ਉਹ ਇੱਦਾਂ ਕਰਦੇ ਫਿਰ ਉਹ ਕਾਫੀ ਵਿਵਾਦ ਪੈ ਗਿਆ।
ਨਹੀਂ, ਉਹ ਕੌਣ ਹੈ?
ਮੀਡੀਆ ਵਾਲਿਆਂ ਦੇ ਨਾਲ। ਮੈਨੂੰ ਵੀ ਨਹੀਂ ਪਤਾ ਜੀ ਇੰਨੀ ਕਿ ਮੈਂ ਵੀਡੀਓ ਦੇਖੀ ਸੀ।
ਕੌਣ ਹੈ ਉਹ? ਕੀ ਪਤਾ ਕੋਈ ਕਿਸੇ ਨੇ ਰੀਲ ਰੂਲ ਹੀ ਨਾ ਬਣਾਤੀ ਹੋਵੇ ਕਿ ਰੀਅਲ ਹੀ ਹੈ।
ਨਹੀਂ ਨਹੀਂ, ਰੀਲ ਤੇ ਨਹੀਂ ਹੈ ਜੀ ਉਹ ਹੈ ਤੇ ਰੀਅਲ ਆ, ਰੀਲ ਤੇ ਰੀਅਲ ਦਾ ਵੀ ਬੜਾ ਫਰਕ ਹੈ ਜੀ।
ਅੱਜ ਕੱਲ ਇਹ ਵੀ ਤੁਹਾਨੂੰ ਪਤਾ ਬੜਾ ਚੱਕਰ ਚੱਲਦਾ ਹੈ ਨਾ। ਹਾਂਜੀ,
ਖੈਰ ਚਲੋ, ਜ਼ਰੂਰ ਆਪਾਂ ਲੱਭ ਲੈਨੇ ਮਾੜੀ ਮੋਟੀ ਜਾਣਕਾਰੀ ਹੋਈ ਤੇ ਮੈਨੂੰ ਵੀ ਬਹੁਤਾ ਦਾ ਪਤਾ ਨਹੀਂ ਲੱਗਿਆ, ਕਿਉਂਕਿ ਪਹਿਲਾਂ ਮੈਂ ਉਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਸੀ ਨਹੀਂ ਕਿ ਉਹ ਬੰਦਾ ਕੌਣ ਹੈ।
ਆ ਜ਼ਿਆਦਾਤਰ ਜਿਹੜੇ ਨਾ, ਚਲੋ ਉਹਨੂੰ ਛੱਡੋ, ਪੰਜਾਬ ਨਾਲ ਜੁੜੇ ਮੁੱਦੇ ਦੀ ਗੱਲ ਕਰੀਏ, ਜ਼ਿਆਦਾਤਰ ਜਿਹੜੇ ਬੰਦੇ ਇਸ ਚੀਜ਼ ਤੋਂ ਜਾਣੂ ਨੇ, ਉਹਨਾਂ ਦੇ ਕਮੈਂਟ ਇਹ ਨੇ ਕਿ ਰੇਤਾ ਵਰਤਣਯੋਗ ਹੈ ਹੀ ਨਹੀਂ ਸ਼ਾਇਦ।
ਜੀ। ਹੂੰ।
ਇੱਕ ਸਮੱਸਿਆ ਹੈ ਵੀ ਮਤਲਬ ਜ਼ਿਆਦਾ ਤੇ ਉਹ ਜਿਹੜਾ ਪਹਾੜਾਂ ਦਾ ਗਾਰ ਵਗੈਰਾ ਉਹ ਮਿਕਸ ਹੋ ਕੇ ਆਇਆ ਮਟੀਰੀਅਲ ਹੈ।
ਜੀ, ਮਿੱਟੀ ਬਿਲਕੁਲ ਉਹਦੇ ਵਿੱਚ। ਹੂੰ।
ਤਾਂ ਮੇਰੇ ਖਿਆਲ ਦੇ ਨਾਲ ਫਿਰ ਉਹੀ ਗੱਲ NH ਨੂੰ ਬਹੁਤ ਕਮ ਸੂਤ ਆਏਗਾ ਉਹਦਾ।
ਜੀ ਜੀ। ਖੈਰ ਚਲੋ ਜੀ, ਪੰਜਾਬ ਦੇ ਮੁੱਦੇ ਨੇ, ਜੇ ਥੋੜ੍ਹੀ ਰਾਜਨੀਤੀ ਦੀ ਹੋਰ ਗੱਲ ਕਰਦੇ ਹਾਂ ਮਿੰਟੂ ਜੀ, ਆਪਾਂ ਕਈ ਦਿਨਾਂ ਤੋਂ ਗੱਲ ਕਰ ਰਹੇ ਹਾਂ ਮਨਜਿੰਦਰ ਸਿੰਘ ਲਾਲਪੁਰਾ ਦੀ ਸਜ਼ਾ ਹੋਈ, ਉਸ ਤੋਂ ਬਾਅਦ ਇੱਕ ਆਪਾਂ ਜਾਂਦੇ ਹੋਏ ਉਸ ਦਿਨ ਸ਼ੁੱਕਰਵਾਰ ਗੱਲ ਵੀ ਕੀਤੀ ਕਿ ਨੇੜੇ ਵਾਲੀ ਜੇਲ੍ਹ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੋਸ਼ਿਸ਼ ਸਫਲ ਹੋਈ ਜਾਂ ਫਿਰ ਉਸ ਤੋਂ ਬਾਅਦ ਕੀ ਹੋਇਆ, ਇਹਨਾਂ 2 ਦਿਨਾਂ ਦੇ ਵਿੱਚ ਕੀ ਵਾਪਰਿਆ?
ਨਹੀਂ ਦੇਖੋ, ਲਾਲਪੁਰਾ ਤੇ ਚਲਾ ਗਿਆ ਹੁਣ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਪਰ ਇਸ ਦਰਮਿਆਨ ਮਤਲਬ ਕਿ ਇੱਕ ਬੜਾ ਰੌਚਕ ਜਿਹਾ ਘਟਨਾ ਚੱਕਰ ਵਾਪਰਦਾ ਹੈ ਨਾ
ਹੂੰ। ਹੂੰ।
ਕਿ ਪੱਟੀ ਜੇਲ੍ਹ 'ਚ ਰੱਖਣ ਦਾ ਯਤਨ, ਮੈਂ ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ, ਤਾਂ ਉੱਥੇ ਦਾ ਜਿਹੜਾ ਸੁਪਰਡੈਂਟ ਸੀਗਾ ਉਸਨੇ ਮਤਲਬ ਕਿ ਜੋ ਜੇਲ੍ਹਾਂ ਦੇ ਮਹਿਕਮੇ ਦੇ ਆਲਾ ਅਧਿਕਾਰੀ ਹੁੰਦੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਤਾਂ ਫਿਰ ਕਿਉਂਕਿ ਜੇਲ੍ਹ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਰ ਚੱਲਦਾ ਸਭ ਕੁਛ ਆ, ਪਰ ਜੇਲ੍ਹ ਨਿਯਮਾਂ ਦੇ ਨਾਲ ਬੱਧੀ ਹੁੰਦੀ ਆ।
ਜੀ।
ਉਹਨਾਂ ਨੇ ਪ੍ਰੋਟੋਕਾਲ ਦੇ ਮੁਤਾਬਕ ਚੈੱਕ ਕੀਤਾ, ਉਹਨਾਂ ਕਿਹਾ ਕਿ ਬਈ ਲਾਲਪੁਰਾ ਪ੍ਰੋਟੋਕਾਲ ਦੇ ਮੁਤਾਬਕ ਨਾਭਾ ਜਾਂ ਪਟਿਆਲੇ ਰੱਖਿਆ ਜਾ ਸਕਦਾ ਹੈ, ਠੀਕ ਹੈ ਜੀ।
ਹੂੰ।
ਪਰ ਦੱਸਦੇ ਆ, ਮੇਰੀ ਆਪਣੀ ਜਾਣਕਾਰੀ ਆ ਕਿ ਨਾਭੇ ਚਾਲੀ ਪੈ ਵੀ ਗਈ।